ਸਤਿ ਸ੍ਰੀ ਅਕਾਲ ਫਰੈਂਡਸ, ਕੀ ਹਾਲ ਚਾਲ ਹੈ? ਉਮੀਦ ਕਰਦੀ ਹਾਂ ਕਿ ਸਾਰੇ ਵਧੀਆ ਹੋਵੋਗੇ, ਤੰਦਰੁਸਤ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਹੈਗੀ ਹੈ ਛੇ ਜਨਵਰੀ ਤੇ ਦਿਨ ਐਤਵਾਰ, ਤੇ ਤੁਹਾਡੇ ਨਾਲ ਮੈਂ ਸ਼ੇਅਰ ਕਰ ਰਹੀ ਹਾਂ ਨਗਰ ਕੀਰਤਨ ਦਾ ਵਲੌਗ। ਤੇ ਆਪਣੇ ਹੋਇਆ ਸੀ ਪਿੰਡ ਵਿੱਚ ਨਗਰ ਕੀਰਤਨ, ਤੇ ਚਲੋ ਜੀ ਆਪਾਂ ਕਰਾਉਂਦੇ ਹਾਂ ਸਾਰੇ ਨਗਰ ਕੀਰਤਨ ਦੇ ਦਰਸ਼ਨ। ਇੱਥੋਂ ਮਤਲਬ ਕਿ ਥੋੜ੍ਹੀ ਪਿੱਛੋਂ ਹੀ ਸਟਾਰਟ ਹੋਇਆ ਸੀ ਗੁਰਦੁਆਰਾ ਸਾਹਿਬ 'ਚੋਂ ਅਰਦਾਸ ਕਰਨ ਤੋਂ ਬਾਅਦ, ਤੇ ਆਪਣੇ ਜਿਹੜੇ ਬੂਹੇ ਦੇ ਅੱਗੇ ਜਿਹੜਾ ਨਗਰ ਕੀਰਤਨ ਆ ਪਹੁੰਚ ਚੁੱਕਾ ਹੈਗਾ। ਤੇ ਹਾਰਦਿਕ ਬੜੇ ਉਤਸ਼ਾਹ ਦੇ ਨਾਲ ਸਾਨੂੰ ਜਿਹੜਾ ਅੰਦਰੋਂ ਬੁਲਾਉਣ ਆਇਆ ਕਿ ਮੰਮਾ ਜਲਦੀ ਜਲਦੀ ਆਓ, ਨਗਰ ਕੀਰਤਨ ਜਿਹੜਾ ਸ਼ੁਰੂ ਹੋ ਚੁੱਕਾ ਹੈਗਾ। ਤੇ ਅੱਗੇ ਹੈਗਾ ਜਿਹੜਾ ਇੱਥੇ ਸਫਾਈ ਵਾਲੇ ਸੇਵਾਦਾਰ ਆ ਜਿਹੜੇ ਅੱਗੇ ਅੱਗੇ ਚੱਲ ਰਹੇ ਆ, ਉਹ ਦੇਖੋ ਝਾੜੂ ਲਗਾ ਰਹੇ ਆ ਸਾਰੇ ਕਿਤੇ। ਵੈਸੇ ਤਾਂ ਇੱਥੇ ਪਹਿਲਾਂ ਹੀ ਦੋ ਦਿਨ ਤੋਂ ਸਫਾਈਆਂ ਹੋ ਰਹੀਆਂ ਸੀ, ਗਲੀ 'ਚ ਘਾਹ ਫੂਸ ਜੋ ਵੀ ਪੱਟ ਦਿੱਤਾ ਗਿਆ ਸੀ। ਤੇ ਇਹ ਹੁਣ ਆਪਣਾ ਜਿਵੇਂ ਹੁੰਦਾ ਇੱਕ ਸੁੱਚਾ ਕਰਨਾ ਹੁੰਦਾ ਹੈ ਨਾ ਨਗਰ ਕੀਰਤਨ ਦੇ ਅੱਗੇ ਅੱਗੇ, ਉਹ ਸਫਾਈ ਹੋ ਰਹੀ ਹੈ ਨਾਲ ਨਾਲ, ਤੇ ਇਹਦੇ 'ਤੇ ਕਲੀ ਹੈ ਜਿਹੜੀ ਸਾਈਡਾਂ 'ਤੇ ਲਗਾਈ ਜਾ ਰਹੀ ਹੈ ਹੈ ਨਾ। ਤੇ ਇਸ ਤੋਂ ਬਾਅਦ ਆ ਜਿਹੜਾ ਪਿੱਛੇ ਪਿੱਛੇ ਜਿਹੜੀ ਸੰਗਤ ਆ ਰਹੀ ਹੈ, ਤੇ ਇਹ ਦੋ ਨੰਬਰ ਵਾਲੀ ਜਿਹੜੀ ਟਰਾਲੀ ਆ ਰਹੀ ਹੈਗੀ ਆ ਹੈ ਨਾ, ਇਹਦੇ 'ਤੇ ਸਾਰਾ ਜੋ ਵੀ ਹੁਣ video ਬਣਾਉਂਦੇ ਆ ਨਾ, ਲਾਈਵ ਕੀਤਾ ਹੈਗਾ YouTube 'ਤੇ ਜਿਵੇਂ ਪਾ ਦਿੰਦੇ ਹੈਗੇ ਆ ਹੈ ਨਾ, ਸਾਰੇ ਦੇਖ ਲੈਂਦੇ ਆ ਜਿਹੜੇ ਫੋਰਨ ਗਏ ਹੁੰਦੇ ਆ ਪਿੰਡ ਦੇ ਲੋਕ, ਉਹਨਾਂ ਨੂੰ ਵੀ ਬੜਾ ਕਰੇਜ਼ ਹੁੰਦਾ ਹੈ ਨਾ ਵੀ ਪਿੰਡ ਦਾ ਜਿਹੜਾ ਨਗਰ ਕੀਰਤਨ ਜ਼ਰੂਰ ਦੇਖਿਆ ਜਾਵੇ। ਤੇ ਸਾਰੇ ਜਿਹੜੇ ਇਹਦੇ ਵਿੱਚ video ਵਾਲਾ ਸਿਸਟਮ ਹੈ ਜੋ ਵੀ ਉਹਨਾਂ ਦਾ ਹੁੰਦਾ ਟਰਾਈਪੋਡ ਵਗੈਰਾ, ਤੇ ਸਾਰਾ ਜਿਹੜਾ ਇਹ ਮੂਵੀ ਬਣਾ ਰਹੇ ਹੈਗੇ ਹੈ ਨਾ, ਤੇ ਉਹ ਲਾਈਵ ਕਰਨਗੇ। ਤੇ ਇਹ ਜਿਹੜੀਆਂ ਗ੍ਰੀਨ ਕਲਰ ਦੀਆਂ ਡਰੈਸਸ ਹੈ, ਇਹ ਜਿਹੜੇ ਸਪੈਸ਼ਲ ਸੇਵਾਦਾਰ ਹੁੰਦੇ, ਜ਼ਿੰਮੇਵਾਰ ਸੇਵਾਦਾਰ ਕਹਿ ਲਓ ਹੈ ਨਾ ਗੁਰਦੁਆਰਾ ਸਾਹਿਬ ਦੇ ਇਸ ਪੱਤੀ ਦੇ, ਤੇ ਉਹਨਾਂ ਨੇ ਪਾਈਆਂ ਹੋਈਆਂ ਹੈਗੀਆਂ ਜਿਹੜੀਆਂ ਉੱਪਰ ਜੈਕਟਾਂ ਪਾਈਆਂ, ਉਹ ਸੇਵਾਦਾਰ ਹੈ। ਕਿ ਇਹ ਇਸ ਵਾਰੀ ਜਿਵੇਂ ਸਾਡਾ ਪਿੰਡ ਆ ਨਾ ਜਿਹੜਾ ਕਾਫੀ ਵੱਡਾ ਤੇ ਪੱਤੀਆਂ ਵਿੱਚ ਵੰਡਿਆ ਹੋਇਆ ਹੈਗਾ। ਇਹ ਹੈਗਾ ਗਿੱਲ ਪੱਤੀ ਦੀ ਇਸ ਵਾਰੀ ਵਾਰੀ ਸੀਗੀ। ਹਰ ਇੱਕ ਮਤਲਬ ਵਾਰੀ ਦੇ ਹਿਸਾਬ ਨਾਲ ਜਿਹੜਾ ਨਗਰ ਕੀਰਤਨ ਹੁੰਦਾ ਹੈਗਾ, ਇੱਕ ਵਾਰੀ ਇੱਕ ਪੱਤੀ ਦੀ ਹੁੰਦੀ ਹੈ, ਸੈਕਿੰਡ ਟਾਈਮ ਹੋਰ ਪੱਤੀ ਦੀ ਵਾਰੀ ਹੁੰਦੀ ਹੈ, ਤੇ ਐਤਕੀ ਸੀਗੀ ਗਿੱਲ ਪੱਤੀ ਦੀ ਵਾਰੀ। ਅੱਗੇ ਤੁਸੀਂ ਦੇਖ ਰਹੇ ਹੋ ਵੀ ਸਕੂਲ ਵਾਲੇ ਬੱਚੇ ਆ ਜਿਹੜੇ ਹੈ ਨਾ ਯੂਨੀਫਾਰਮ ਵਾਲੇ, ਇਹ ਲੱਗੇ ਹੋਏ ਹੈਗੇ, ਬੈਨਰ ਇਹਨਾਂ ਕੋਲੇ ਫੜਿਆ ਹੋਇਆ ਹੈਗਾ। ਤੇ ਇਹ ਵਧਾਈ ਵਾਲਾ ਬੈਨਰ ਹੈ, ਗੁਰੂ ਜੀ ਦੇ ਜਨਮ ਦਿਨ ਦੀ ਜਿਵੇਂ ਵਧਾਈ ਵਾਲਾ ਬੈਨਰ ਹੈ, ਤੇ ਕੁਛ ਆਪਦੇ ਸਕੂਲ ਦੀ ਐਡ ਹੋਊਗੀ। ਤੇ ਅੱਗੇ ਜਦੋਂ ਅਸੀਂ ਵੀ ਹੁੰਦੇ ਸੀ ਸਕੂਲ 'ਚ, ਮੈਂ ਇੱਥੇ ਪੜ੍ਹਾਉਂਦੀ ਵੀ ਹੁੰਦੀ ਸੀਗੀ ਹੈ ਨਾ, ਤੇ ਉਦੋਂ ਅਸੀਂ ਵੀ ਨਾਲ ਜਾਂਦੇ ਹੁੰਦੇ ਸੀਗੇ। ਤੇ ਇਹ ਮੇਰੇ ਖਿਆਲ 'ਚ ਦੋ ਸਕੂਲ ਹੈ, ਗੁਰੂ ਨਾਨਕ ਦੇਵ ਸਕੂਲ ਹੈ ਇੱਕ, ਇੱਕ ਹੈਗਾ ਰਿਸ਼ੀ ਸਕੂਲ, ਤੇ ਇਹਨਾਂ ਦੋਨਾਂ ਸਕੂਲਾਂ ਦੇ ਬੱਚੇ ਜਿਹੜੇ ਆਏ ਹੋਏ ਹੈਗੇ ਇਹਨਾਂ 'ਚ। ਤੇ ਅੱਗੇ ਤੁਸੀਂ ਕਰੋ ਪੰਜ ਪਿਆਰਿਆਂ ਦੇ ਦਰਸ਼ਨ ਹੈ ਨਾ। ਪੰਜ ਪਿਆਰੇ ਜਿਹੜੇ ਦੇਖੋ ਤੁਸੀਂ ਦੇਖ ਰਹੇ ਕੇਸਰੀ ਦਸਤਾਰ ਦੇ ਵਿੱਚ ਆ ਰਹੇ ਆ ਅੱਗੇ, ਤੇ ਕਿੰਨੇ ਵਧੀਆ ਲੱਗਦੇ ਹੁੰਦੇ ਆ ਹੈ ਨਾ। ਇਹ ਪੈਦਲ ਜਾਂਦੇ ਆ ਜਿਵੇਂ, ਅੱਗੇ ਇਹਨਾਂ ਕੋਲੇ ਝੰਡਾ ਫੜਿਆ ਹੁੰਦਾ ਹੈ ਨਾ, ਤੇ ਵਧੀਆ ਲੱਗਦੀ ਹੈਗੀ ਇਹ ਚੀਜ਼, ਬੜੇ ਉਤਸ਼ਾਹ ਹੁੰਦਾ ਸਾਰਿਆਂ ਦੇ ਵਿੱਚ ਹੈ ਨਾ ਦੇਖਣ ਦਾ, ਇੰਨਾ ਕਰੇਜ਼ ਹੁੰਦਾ ਨਾ। ਅਸੀਂ ਛੋਟੇ ਹੁੰਦੇ ਵੀ ਜਾਂਦੇ ਹੁੰਦੇ ਸੀਗੇ ਨਾਲ, ਤੇ ਸਾਰਾ ਦਿਨ ਮਤਲਬ ਅਸੀਂ ਨਗਰ ਕੀਰਤਨ 'ਚ ਜਾਂਦੇ ਹੁੰਦੇ ਸੀ। ਤੇ ਲਓ ਜੀ ਹੁਣ ਕਰੋ ਦਰਸ਼ਨ ਗੁਰੂ ਗ੍ਰੰਥ ਸਾਹਿਬ ਜੀ ਦੇ। ਇਹ ਪਾਲਕੀ ਦੇ ਵਿੱਚ ਪਾਲਕੀ ਕਿੰਨੀ ਸੋਹਣੀ ਹੈ, ਕਿੰਨੇ ਸੋਹਣੇ ਰੰਗਾਂ ਦੇ ਨਾਲ ਇਹ ਸਜਾਈ ਹੋਈ ਹੈ ਹੈ ਨਾ, ਰੰਗ ਬਿਰੰਗੇ ਫੁੱਲ ਲਾ ਕੇ।
ਅਤੇ ਕਈ ਦਿਨ ਪਹਿਲਾਂ ਹੀ ਤੁਹਾਨੂੰ ਪਤਾ ਵੀ ਤਿਆਰੀਆਂ ਜਿਹੜੀਆਂ ਇਹਦੀਆਂ ਸ਼ੁਰੂ ਹੋ ਜਾਂਦੀਆਂ। ਅੱਗੇ ਆ ਗਈ ਪੈਦਲ ਸਾਰੀ ਸੰਗਤ, ਜਿਵੇਂ ਜਿਹੜੀਆਂ ਲੇਡੀਜ਼ ਹੈ, ਬੱਚੇ ਹੈ, ਕਾਫੀ ਜ਼ਿਆਦਾ ਜੈਂਟਸ ਵੀ ਉਹ ਪੈਦਲ ਚੱਲਦੇ ਹੈਗੇ ਆ। ਪੈਦਲ ਹੀ ਜ਼ਿਆਦਾ ਹੁਣ ਜਿਹੜੇ ਚੱਲਦੇ ਆ। ਪਹਿਲਾਂ ਤਾਂ ਬਹੁਤ ਸਾਰੇ ਟਰਾਲੀਆਂ 'ਚ ਹੀ ਹੁੰਦੇ ਸੀ ਮੋਸਟਲੀ ਜਦੋਂ ਅਸੀਂ ਛੋਟੇ ਹੁੰਦੇ ਸੀ, ਅਤੇ ਹੁਣ ਕਾਫੀ ਲੋਕ ਆ ਜਿਹੜੇ ਪੈਦਲ ਚੱਲਣ 'ਚ ਇੰਟਰਸਟਿਡ ਹੈਗੇ ਆ। ਦੇਖੋ ਕਿੰਨੀ ਸੰਗਤ ਹੈ ਪੈਦਲ ਚੱਲਦੀ ਹੈ। ਸਾਡਾ ਨਾ ਪਿੰਡ ਵੀ ਕਾਫੀ ਵੱਡਾ, ਕਾਫੀ ਮਤਲਬ ਗੈਦਰਿੰਗ ਹੋ ਜਾਂਦੀ ਹੈ ਅਤੇ ਬੜਾ ਹੀ ਉਤਸ਼ਾਹ ਹੁੰਦਾ। ਲੇਡੀਜ਼ ਦੇ ਵਿੱਚ ਤਾਂ ਵੈਸੇ ਹੀ ਹੁੰਦਾ ਵੀ ਕਿਤੇ ਕਿਤੇ ਹੀ ਬਾਹਰ ਨਿਕਲਣਾ ਹੁੰਦਾ ਹੈ ਨਾ, ਨਹੀਂ ਤਾਂ ਆਪਾਂ ਘਰੇ ਹੀ ਰਹਿਣਾ ਹੁੰਦਾ ਹੈਗਾ। ਅਤੇ ਇਹਨਾਂ ਨੂੰ ਬੜਾ ਹੀ ਕਰੇਜ਼ ਹੁੰਦਾ ਹੈਗਾ। ਵੈਸੇ ਵੀ ਇਹ ਦਿਨ ਨਾ ਜਿਹੜੇ ਮਸਾਂ ਹੀ ਮਿਲਦਾ ਹੈਗਾ ਆਪਾਂ ਨੂੰ ਵੀ ਜਿਸ ਦਿਨ ਆਪਾਂ ਜਾ ਸਕੀਏ ਹੈ ਨਾ ਨਗਰ ਕੀਰਤਨ ਦੇ ਵਿੱਚ, ਜਾਂ ਵੀ ਆਪਾਂ ਗੁਰਦੁਆਰਾ ਸਾਹਿਬ, ਜਿਵੇਂ ਹੁਣ ਕੋਤਰੀਆਂ ਵੀ ਖੁੱਲ੍ਹਣਗੀਆਂ ਹੈ ਨਾ, ਉੱਥੇ ਵੀ ਸਾਡੇ ਪਿੰਡ ਦੇ ਲੋਕਾਂ ਨੂੰ ਤਾਂ ਬਹੁਤ ਵਧੀਆ ਹੁੰਦਾ ਐ, ਮਤਲਬ ਉਤਸ਼ਾਹ ਹੀ ਹੁੰਦਾ, ਕਰੇਜ਼ ਹੁੰਦਾ ਵੀ ਅਸੀਂ ਜਾਈਏ ਹੈ ਨਾ ਵੱਧ ਤੋਂ ਵੱਧ। ਅਤੇ ਅੱਗੇ ਹੈਗਾ ਜਿਹੜਾ ਦੇਖੋ ਇਹ ਅਨਾਉਂਸਰ ਹੈਗੇ ਆ ਹੈ ਨਾ, ਅਤੇ ਕੀਰਤਨ ਕਰਨ ਵਾਲੇ ਆ, ਕੀਰਤਨੀ ਜੱਥਾ ਹੁੰਦਾ, ਢਾਡੀ ਜਥੇ ਹੁੰਦੇ ਹੈਗੇ ਆ ਇਹ, ਅਤੇ ਇਹ ਅਨਾਉਂਸ ਕਰਦਾ ਹੈਗਾ। ਇਹ ਸਾਡੇ ਪਿੰਡ ਦਾ ਕਾਫੀ ਅੱਛਾ ਫੇਮਸ ਪਰਸਨ ਹੈ ਅਤੇ ਇਹ ਮਤਲਬ ਅਨਾਉਂਸ ਕਰ ਰਿਹਾ ਹੈਗਾ। ਅਤੇ ਆਹ ਮੁੰਡੇ ਜਿਹੜੇ ਸੇਵਾ ਵਾਲੇ, ਜਿਵੇਂ ਘਰਾਂ ਦੇ ਵਿੱਚੋਂ ਜਿਹੜੇ ਹੈ ਨਾ ਆਪਾਂ ਕੱਪੜਾ ਵਗੈਰਾ ਜਾਂ ਕੋਈ ਵੀ ਭੇਟਾ ਕਰਦੇ ਹੈਗੇ ਆ, ਰਾਸ਼ਨ ਭੇਟਾ ਕਰਦੇ ਹੈਗੇ ਆ, ਉਹ ਦਿੰਦੇ ਹੈਗੇ ਆ। ਅਤੇ ਅੱਗੇ ਸ਼ਾਇਦ ਆਹ ਕੈਂਟਰ ਦੇ ਵਿੱਚ ਜਿਹੜਾ ਸਿਸਟਮ ਜਨਰੇਟਰ ਵਾਲਾ ਅਤੇ ਉਹ ਸਪੀਕਰਾਂ ਸਪੂਕਰਾਂ ਵਾਲਾ ਸਿਸਟਮ ਹੈ ਜਿਹੜਾ ਉਹ ਲਾਇਆ ਹੋਇਆ ਹੈਗਾ ਅੱਗੇ ਕੈਂਟਰ ਦੇ ਵਿੱਚ ਹੈ ਨਾ। ਅਤੇ ਕਾਫੀ ਮਤਲਬ ਅੱਛਾ ਹੈ ਹੁੰਦਾ ਹੈਗਾ ਹੈ ਨਾ, ਸਾਰਿਆਂ ਨੂੰ ਬੜਾ ਚਾਅ ਹੁੰਦਾ। ਗਲੀ ਦੇ ਵਿੱਚ ਆਪਾਂ ਵੀ ਜਾਂਦੇ ਹੈਗੇ ਹਾਂ। ਪਹਿਲਾਂ ਤਾਂ ਸਾਨੂੰ ਐਂ ਲੱਗਦਾ ਸੀ ਵੀ ਚਲੋ ਆਪਾਂ ਨਹਾ ਧੋ ਕੇ ਉਦੋਂ ਨੂੰ ਵਿਹਲੇ ਹੋ ਜਾਂਗੇ, ਪਰ ਸਾਨੂੰ ਪਤਾ ਨਹੀਂ ਸੀ ਵੀ ਇੰਨੀ ਛੇਤੀ ਆ ਜਾਊਗਾ ਹੈ ਨਾ। ਵੀ ਇਸ ਗਲੀ ਦੇ ਵਿੱਚ ਮਤਲਬ ਸਟਾਰਟ ਹੀ ਇਸ ਗਲੀ ਤੋਂ ਕੀਤਾ ਸੀਗਾ। ਸਾਢੇ ਅੱਠ ਦੇ ਕਰੀਬ ਹੈ ਜਿਹੜਾ ਸਾਡੇ ਕੋਲੇ ਜਿਹੜੇ ਪਹੁੰਚ ਗਏ ਸੀਗੇ ਇਹ, ਅਤੇ ਅਸੀਂ ਵੀ ਭੱਜ ਭਜਾ ਕੇ ਜਿਹੜਾ ਬਾਹਰ ਆਏ ਸੀ ਮੱਥਾ ਟੇਕਣ ਵਾਸਤੇ। ਅਤੇ ਦੇਖੋ ਵੀ ਇਹਦੇ ਵਿੱਚ ਜਿਹੜਾ ਅਸੀਂ ਜੋ ਵੀ ਰਾਸ਼ਨ ਪਾਣੀ ਜੋ ਦਾਨ ਕਰਦੇ ਹਾਂ ਆਪਾਂ ਹੈ ਨਾ ਮੱਥਾ ਟੇਕਣ ਵੇਲੇ, ਉਹ ਸਾਰੇ ਪਾ ਰਹੇ ਹੈਗੇ ਇਸ ਟਰਾਲੀ ਦੇ ਵਿੱਚ। ਅਤੇ ਅੱਗੇ ਵੀ ਕਾਫੀ ਟਰਾਲੀਆਂ, ਪਹਿਲਾਂ ਅਸੀਂ ਬੜੇ ਛੋਟੇ ਹੁੰਦੇ ਨਾ ਟਰਾਲੀਆਂ ਹੀ ਕਾਊਂਟ ਕਰਦੇ ਰਹਿੰਦੇ ਹੁੰਦੇ ਸੀਗੇ ਵੀ ਇੰਨੀਆਂ ਟਰਾਲੀਆਂ, ਇੰਨੀਆਂ ਟਰਾਲੀਆਂ। ਅਤੇ ਮੇਰੇ ਫਾਦਰ ਵੀ ਕਈ ਵਾਰੀ ਆਪਦਾ ਟਰੈਕਟਰ ਜਿਹੜਾ ਲੈ ਕੇ ਜਾਂਦੇ ਹੁੰਦੇ ਸੀਗੇ ਵੀ ਡੈਕੋਰੇਟ ਕੀਤਾ ਹੁੰਦਾ ਸੀਗਾ, ਉਹ ਵੀ ਦੋ ਤਿੰਨ ਦਿਨ ਪਹਿਲਾਂ ਹੀ ਵੀ ਧੋ ਦਿੰਦੇ ਹੁੰਦੇ ਸੀਗੇ ਅਤੇ ਫਿਰ ਫੁੱਲ ਲਾਏ ਜਾਂਦੇ ਹੁੰਦੇ ਸੀ ਇੱਕ ਜਗ੍ਹਾ 'ਤੇ ਇਕੱਠੇ ਕਰਕੇ ਉਹਨਾਂ ਨੂੰ ਹੈ ਨਾ, ਬਹੁਤ ਵਧੀਆ ਹੁੰਦਾ ਸੀਗਾ। ਅਤੇ ਚਲੋ ਇੱਕ ਤਰ੍ਹਾਂ ਦੀ ਸੇਵਾ ਵੀ ਹੋ ਜਾਂਦੀ ਹੈਗੀ ਹੈ ਅਤੇ ਵਧੀਆ ਵੀ ਲੱਗਦਾ ਹੈਗਾ ਹੈ ਨਾ। ਅਤੇ ਤੁਸੀਂ ਸਾਰੇ ਦੱਸਿਓ ਵੀ ਤੁਹਾਨੂੰ ਇਹ ਨਗਰ ਕੀਰਤਨ ਵਾਲਾ ਵਲੋਗ ਕਿਵੇਂ ਲੱਗਾ। ਅਤੇ ਕਾਫੀ ਜ਼ਿਆਦਾ ਪਿੰਡ ਵੱਡਾ ਹੋਣ ਕਰਕੇ ਨਾ ਇਹ ਸਵੇਰ ਤੋਂ ਜਿਵੇਂ ਸ਼ੁਰੂ ਹੋ ਜਾਂਦੇ ਆ ਅਤੇ ਕਾਫੀ ਪੜਾਵਾਂ 'ਤੇ ਰੁਕਦੇ ਵੀ ਆ, ਜਿਵੇਂ ਚੌਂਕ ਦੇ ਵਿੱਚ ਕਿੰਨੇ ਚੌਂਕ ਆ ਜਾਂਦੇ, ਉੱਥੇ ਲੰਗਰ ਲਾਇਆ ਹੁੰਦਾ ਹੈ ਨਾ। ਅਤੇ ਉਹ ਲੰਗਰ ਜਦੋਂ ਲ ਸਾਰਿਆਂ ਨੂੰ ਵਰਤਾਉਂਦੇ ਹੈਗੇ, ਦਸ ਦਸ ਵੀਹ ਵੀਹ ਮਿੰਟ ਦੀ ਜਿਹੜੀ ਉੱਥੇ। ਚਲੋ ਜੀ, ਫਿਰ ਮਿਲਦੇ ਹਾਂ ਨੈਕਸਟ ਵਲੌਗ ਦੇ ਵਿੱਚ। ਤੁਹਾਨੂੰ ਇਹ ਵਲੌਗ ਕਿਵੇਂ ਲੱਗਾ ਜ਼ਰੂਰ ਜ਼ਰੂਰ ਦੱਸਣਾ, ਤੇ ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ, ਬਾਏ ਬਾਏ।